ਥੋੜ੍ਹਾ ਜਿਹਾ ਹਾਰਟ ਬ੍ਰੇਕਿੰਗ ਇਹ ਚੀਜ਼ ਹੈ ਜਦੋਂ ਨਾ ਇੱਕ ਲੇਡੀਜ਼ ਕਹਿੰਦੀਆਂ ਨੇ ਹਨਾ ਵੀ ਤੁਹਾਡੇ ਮੁੰਡਾ ਹੋਣਾ ਚਾਹੀਦਾ ਸੀ, ਹਨਾ, ਲਾਈਕ ਉਹ ਮੈਨੂੰ ਅੱਜ ਤੱਕ ਕੰਸੈਪਟ ਸਮਝ ਹੀ ਨਹੀਂ ਲੱਗਿਆ। ਜਦੋਂ ਆਪਾਂ ਬਿਜ਼ੀ ਹੋ ਜਾਂਦੇ ਹਾਂ, ਆਪਾਂ ਪੈਸੇ ਪਿੱਛੇ ਭੱਜਣ ਲੱਗ ਜਾਂਦੇ ਹਾਂ, ਕੰਮ ਪਿੱਛੇ ਕੰਪੀਟੀਸ਼ਨ ਵਿੱਚ ਕਰਨ ਲੱਗ ਜਾਂਦੇ ਹਾਂ, ਤੁਸੀਂ ਆਪਦੇ ਪਰਿਵਾਰ ਨੂੰ ਨਿਗਲੈਕਟ ਕਰਨ ਲੱਗ ਜਾਂਦੇ ਹੋ। ਸੋ ਉਹ ਚੀਜ਼ ਮੈਂ ਜ਼ਰੂਰ ਆਪਣੇ ਆਪ 'ਤੇ ਮੈਨੂੰ ਪਿੰਚ ਹੋਈ ਜਦੋਂ ਜਿਹੜਾ ਮੇਰਾ ਕੈਰੈਕਟਰ ਸੀਗਾ ਮੇਰੀ ਲਾਈਫ ਨਾਲ ਬਹੁਤ ਮੈਚ ਕਰਦਾ ਸੀ, ਕਿਉਂਕਿ ਇੱਕ ਸੁਭਾਅ ਸੀਗਾ ਮੇਰੇ ਕੈਰੈਕਟਰ ਦਾ ਜਿਹੜਾ ਮੈਨੂੰ ਲੱਗਿਆ ਯਾਰ ਵੀ ਮੈਂ ਇੱਦਾਂ ਪਹਿਲਾਂ ਹੁੰਦਾ ਸੀਗਾ। ਉਹ ਮੈਨੂੰ ਰੀਅਲਾਈਜੇਸ਼ਨ ਮਿਲੀ, ਮੈਂ ਕਿਹਾ ਯਾਰ ਵੀ ਮੈਂ ਜਦੋਂ ਇੱਦਾਂ ਹੁੰਦਾ ਸੀਗਾ ਮਾਂ ਪਿਓ ਦਾ ਬੜਾ ਦੁੱਖ ਦਿਖਾਇਆ ਹੋਣਾ। ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ। ਹੁਣ ਮੈਂ ਵੀ ਇਹੀ ਚੀਜ਼ ਸਿੱਖ ਰਿਹਾ ਵਾਂ ਵੀ ਸਬਰ ਤੇ ਸ਼ਾਂਤੀ ਦੇ ਨਾਲ ਹੀ ਕੰਮ ਹੁੰਦੇ ਆ। ਪੇਸ਼ੈਂਸ ਦੇ ਨਾਲ ਕੀ ਹੈ ਨਾ ਵੀ ਨਾ ਪੇਸ਼ੈਂਸ ਹੋਣ ਤੱਕ ਇਹੀ ਹੁੰਦਾ ਵੀ ਬੰਦਾ ਦਿਮਾਗੀ ਤੌਰ 'ਤੇ ਥੋੜ੍ਹਾ ਹਿੱਲ ਜਾਂਦਾ, you know stress ਇਹ ਉਹ ਚੀਜ਼ਾਂ ਆ ਜਾਂਦੀਆਂ ਨੇ। ਸੋ ਆਪਦਾ ਰਿਲੈਕਸ ਹੋ ਕੇ ਬਸ ਸਬਰ ਨਾਲ ਕੰਮ ਕਰੋ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਆ ਰਹੀ ਹੈ ਜੀ Ardaas ਸਰਬੱਤ ਦੇ ਭਲੇ ਦੀ। ਸੋ ਫਿਲਮ ਦੇ ਵਿੱਚ ਬੜੇ ਸੋਹਣੇ ਕਿਰਦਾਰ ਨੇ, ਟ੍ਰੇਲਰ ਰਿਲੀਜ਼ ਹੋ ਗਿਆ ਸੀ, ਸਾਰਿਆਂ ਨੇ ਟ੍ਰੇਲਰ ਦੇਖਿਆ, ਸੋ ਗੂਜ਼ਬੰਪਸ ਦੇ ਰਿਹਾ ਟ੍ਰੇਲਰ ਸਾਨੂੰ ਸਭ ਨੂੰ। ਪ੍ਰੋਮੋਸ਼ਨਸ ਬੜੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਸੋ ਸਟਾਰ ਕਾਸਟ ਦੇ ਨਾਲ ਗੱਲਬਾਤ ਕਰ ਲਈ ਹੈ। ਸੋ ਇੱਕ ਹੋਰ ਸਟਾਰ ਸਾਡੇ ਨਾਲ ਮੌਜੂਦ ਹੈਗੇ ਨੇ Jaggi. ਸੋ ਬਹੁਤ ਬਹੁਤ ਸਵਾਗਤ ਹੈ Jaggi ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸੋ Jaggi, Ardaas ਫਿਲਮ ਤੁਹਾਡੇ ਮੈਨੂੰ ਲੱਗਦਾ ਕਿ ਜਰਨੀ ਦੀ ਸਭ ਤੋਂ ਅਲੱਗ ਫਿਲਮ ਹੈ, ਰਾਈਟ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਹਿੰਦਾ ਹੈ, ਕਿਉਂਕਿ ਬੜੇ ਕੈਰੈਕਟਰਸ ਤੁਸੀਂ ਕੀਤੇ ਨੇ ਅਲੱਗ-ਅਲੱਗ ਜਨਰ ਦੇ, ਪਰ Ardaas ਦੇ ਵਿੱਚ ਪਹਿਲਾਂ ਤਾਂ ਸਮਝਣਾ ਚਾਹੂੰਗੀ ਤੁਹਾਡਾ ਕਿਰਦਾਰ ਕੀ ਹੈ?
ਅੱਛਾ, ਮੇਰਾ ਦੇਖੋ ਰਿਐਲਿਟੀ ਨੂੰ ਹਿੱਟ ਕਰਨ ਵਾਲਾ ਇਹ ਕੈਰੈਕਟਰ ਆ, ਜਿਹੜੇ ਹਨਾ ਜਿਨ੍ਹਾਂ ਦੀ ਰਿਲੇਸ਼ਨਸ਼ਿਪ ਮਾਂ ਪਿਓ ਨਾਲ ਬਣਦੀ ਨਹੀਂ। ਮੇਰੀ ਬੇਟੀ ਹੈ ਫਿਲਮ ਦੇ ਵਿੱਚ, ਪਰ ਮੈਂ ਬੇਟਾ ਭਾਲਦਾ ਵਾਂ। ਸੋ ਉਹਦੀ Ardaas ਦੀ ਅਰਜੀ ਲਾਉਣ ਜਾਂਦਾ ਮੈਂ ਹਜ਼ੂਰ ਸਾਹਿਬ। ਸੋ ਇੱਕ ਜਰਨੀ ਦੀ ਸਟੋਰੀ ਹੈ, ਬਿਊਟੀਫੁਲ ਸਟੋਰੀ ਹੈ। ਐਵਰੀ ਕੈਰੈਕਟਰ ਹਨਾ ਕੁਛ ਤੁਹਾਨੂੰ ਸਿਖਾਊਗਾ ਫਿਲਮ ਦੇ ਵਿੱਚ, ਸਿਖਾਊਗਾ ਨਹੀਂ ਤੇ ਨਹੀਂ ਤਾਂ ਤੁਹਾਡੀ ਆਪਦੀ ਔਕਾਤ ਤੁਹਾਨੂੰ ਦਿਖਾਊਗਾ, which is I think Gippy ਬਾਈ ਨੇ ਬਹੁਤ ਵਧੀਆ ਕੰਸੈਪਟ ਐਤਕੀ ਸ਼ੂਟ ਕੀਤਾ। ਜਿਵੇਂ ਪਹਿਲਾਂ ਆਪਾਂ ਸੀਕੁਅਲਸ ਦੇਖਦੇ ਹਾਂ, ਕਦੇ ਕਦੇ ਇੱਦਾਂ ਲੱਗਦਾ ਹੁੰਦਾ ਯਾਰ ਸਟੋਰੀ ਕਿਤੇ ਮਿਲੇ ਨਾ। No no this is very different. So every character ਨੇ ਆਪਦਾ ਆਪਦਾ ਪਾਰਟ ਵਧੀਆ ਨਿਭਾਇਆ, ਬਟ ਜਰਨੀ the story ਆਪ ਤੁਸੀਂ ਹਜ਼ੂਰ ਸਾਹਿਬ ਇੱਦਾਂ ਲੱਗੋ ਤੁਸੀਂ ਆਪ ਜਿਵੇਂ ਦਰਸ਼ਨ ਕਰ ਰਹੇ ਹੋ। And but overall it's it's a blessing to be in part of this film. Yeah.
ਸੋ ਜਿਸ ਤਰ੍ਹਾਂ ਹੈ ਨਾ ਕੁੜੀ ਦੇ ਲਈ ਤੁਸੀਂ Ardaas ਕਰ ਰਹੇ ਹੋ, ਰਿਐਲਿਟੀ ਦੇ ਵਿੱਚ ਇਹ ਰੀਅਲ ਚੀਜ਼ਾਂ ਨੇ ਜਿਹੜੀਆਂ ਗਿੱਪੀ ਨੇ, ਹਾਂ ਮੁੰਡੇ ਲਈ Ardaas ਕਰ ਰਹੇ ਹੋ, ਇਹ ਰੀਅਲ ਚੀਜ਼ਾਂ ਨੇ ਜਿਹੜੀਆਂ ਹੈ ਨਾ ਗਿੱਪੀ ਨੇ ਆਪਣੀ ਪੈਨਿੰਗ ਕੀਤੀ ਹੈ ਹੈ ਨਾ ਸਾਰੀ, ਤੇ ਇਹ ਚੀਜ਼ਾਂ ਤੋਂ ਕਿਸ ਤਰ੍ਹਾਂ ਲੋਕ Ardaas ਦੇਖਣ ਤੋਂ ਬਾਅਦ ਉੱਪਰ ਉੱਠੇਗੀ ਲੋਕਾਂ ਦੀ ਸੋਚ, ਕਿਉਂਕਿ ਆਪਾਂ ਹੈ ਨਾ ਕਿਉਂਕਿ ਹਮ ਬਹੁਤ ਆਪਾਂ ਲਾਈਵਲੀ ਦੇਖਦੇ ਹਾਂ, ਲੋਕ ਹਮੇਸ਼ਾ ਮੁੰਡੇ ਲਈ Ardaas ਕਰਦੇ ਨੇ ਲੇਕਿਨ ਕੁੜੀ ਲਈ ਮਾਯੂਸੀ ਹੋ ਜਾਂਦੀ ਸੀ।
ਮੁੰਡੇ ਲਈ, ਮੁੰਡੇ ਲਈ, ਹਾਂ। ਯਾ ਉੱਠਣੀ ਚਾਹੀਦੀ ਹੈ। ਯਾ ਨਹੀਂ, ਉਹੀ ਮੈਂ ਪਹਿਲਾਂ ਵੀ ਇੱਕ ਗੱਲ ਕੀਤੀ ਹੈ। ਨਾਲੇ ਨਾ ਇੱਕ ਥੋੜ੍ਹਾ ਜਿਹਾ ਹਾਰਟ ਬ੍ਰੇਕਿੰਗ ਇਹ ਚੀਜ਼ ਹੈ ਜਦੋਂ ਨਾ ਇੱਕ ਲੇਡੀਜ਼ ਕਹਿੰਦੀਆਂ ਨੇ ਹਨਾ ਵੀ ਤੁਹਾਡੇ ਮੁੰਡਾ ਹੋਣਾ ਚਾਹੀਦਾ ਸੀ, ਹਨਾ, ਲਾਈਕ ਉਹ ਮੈਨੂੰ ਅੱਜ ਤੱਕ ਕੰਸੈਪਟ ਸਮਝ ਹੀ ਨਹੀਂ ਲੱਗਿਆ। ਬਟ ਇਹ ਡੈਫੀਨਿਟਲੀ you know ਲੋਕਾਂ ਨੂੰ ਇਹ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਇੱਕ ਆਪਣੇ ਆਪ ਨੂੰ ਰੀਅਲਾਈਜ਼ ਕਰਨ ਲਈ ਇੱਕ ਚੀਜ਼ ਹੈ ਨਾ ਫਿਲਮ ਸਿਖਾਊਗੀ। ਸੋ ਜਿਹੜੇ ਜਿਨ੍ਹਾਂ ਦੀ ਅਪਰ ਏਜ ਹੈਗੀ ਆ, ਜ਼ਰੂਰ ਫਿਲਮ ਦੇਖੋ। ਪਰ ਮੈਂ ਹਮੇਸ਼ਾ ਇਹ ਕਹਿੰਦਾ ਵੀ ਜਿਹੜੀ ਆਪਣੀ ਨਵੀਂ ਜਨਰੇਸ਼ਨ ਆ, ਸਕੂਲਸ ਦੇ ਵਿੱਚ ਕਿਡਸ ਨੇ ਜਿਨ੍ਹਾਂ ਨੂੰ ਹਾਲੇ ਸਿੱਖਿਆ ਸਿ- ਸਿਖਾਈ ਜਾਂਦੀ ਆ ਹੈ ਨਾ, ਸਕੂਲਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ, I think they should watch this film. ਇਹ ਫਿਲਮ ਦੇ ਵਿੱਚ ਕੀ ਹੈ, ਤੁਸੀਂ ਹਮੇਸ਼ਾ ਕਹਿੰਦੇ ਹੋ ਨਾ ਵੀ ਕਿਸੇ ਦੀ ਗਲਤੀਆਂ ਤੋਂ ਸਿੱਖਣਾ। ਇਹ ਕੋਈ ਚੰਗਾ, ਕੋਈ ਮਾੜਾ, ਗਲਤ ਕਰੈਕਟਰ ਹੈਗੇ ਨੇ, ਗਲਤ ਸਟੋਰੀ ਆ, ਗਲ- ਗਲਤ ਸੋਚਣੀ ਹੈ ਨਾ, ਇਹਦੇ ਵਿੱਚ ਤੁਹਾਨੂੰ ਸਿੱਖਣ ਨੂੰ ਮਿਲਦਾ ਵਾ। ਸੋ Ardaas ਇੱਦਾਂ ਨਹੀਂ ਹੈਗਾ just for the cinema, it's for the world. ਮਤਲਬ ਵੀ it's for every person, ਜਵਾਕਾਂ ਤੋਂ ਲੈ ਕੇ ਐਲਡਰਲੀ ਤੋਂ ਲੈ ਕੇ। ਇਹ ਸਿੱਖਿਆ ਵਾਲੀ ਫਿਲਮ ਆ, ਬਿਊਟੀਫੁਲ, ਮਿਊਜ਼ਿਕ ਅੱਛਾ ਵਾ, story line, dialogues, everything, emotion, everything is perfect.
ਤੁਸੀਂ Ardaas ਮੂਵੀ ਸ਼ੂਟ ਕਰ ਲਈ ਹੈ, ਹਨਾ? Ardaas ਮੂਵੀ ਤੋਂ ਕਿਹੜੀ ਚੀਜ਼ ਤੁਹਾਡੀ ਇਹੋ ਜਿਹੀ ਹੋਈ ਹੈ ਕਿ ਲਾਈਫ ਦੇ ਵਿੱਚ ਚੇਂਜਸ ਆਏ ਨੇ Ardaas ਦੀ ਸ਼ੂਟਿੰਗ ਤੋਂ ਬਾਅਦ, ਕਿ ਪਹਿਲਾਂ ਇਹ ਨਹੀਂ ਹੋ ਰਿਹਾ ਸੀ, ਲੇਕਿਨ ਜਦ ਮੂਵੀ ਹੋ ਗਈ ਸ਼ੂਟ, ਮੈਂ ਸ਼ੂਟਿੰਗ ਦੇ ਦੌਰਾਨ, ਕਨਸੈਪਟਸ ਦੇ ਦੌਰਾਨ ਇਹ ਚੀਜ਼ਾਂ ਮੈਂ ਸਿੱਖੀਆਂ ਨੇ ਔਰ ਇਹਨਾਂ ਨੂੰ ਮੈਂ ਇੰਪਲੀਮੈਂਟ ਕਰੂੰਗਾ? ਕੀ ਕੁਝ ਤੁਸੀਂ ਨਵਾਂ ਸਿੱਖਿਆ?
ਜਿਵੇਂ ਨਾ ਮੈਂ ਤੁਹਾਨੂੰ ਆਪਦੀ ਰਿਐਲਿਟੀ ਦੀ ਗੱਲ ਦੱਸਦਾ, ਜਦੋਂ ਆਪਾਂ ਬਿਜ਼ੀ ਹੋ ਜਾਂਦੇ ਹਾਂ, ਆਪਾਂ ਪੈਸੇ ਪਿੱਛੇ ਭੱਜਣ ਲੱਗ ਜਾਂਦੇ ਹਾਂ, ਕੰਮ ਪਿੱਛੇ ਕੰਪੀਟੀਸ਼ਨ ਵਿੱਚ ਕਰਨ ਲੱਗ ਜਾਂਦੇ ਹਾਂ, ਤੁਸੀਂ ਆਪਦੇ ਪਰਿਵਾਰ ਨੂੰ ਨਿਗਲੈਕਟ ਕਰਨ ਲੱਗ ਜਾਂਦੇ ਹੋ। ਸੋ ਉਹ ਚੀਜ਼ ਮੈਂ ਜ਼ਰੂਰ ਆਪਣੇ ਆਪ 'ਤੇ ਮੈਨੂੰ ਪਿੰਚ ਹੋਈ ਜਦੋਂ ਜਿਹੜਾ ਮੇਰਾ ਕੈਰੈਕਟਰ ਸੀਗਾ ਮੇਰੀ ਲਾਈਫ ਨਾਲ ਬਹੁਤ ਮੈਚ ਕਰਦਾ ਸੀ, ਰਾਈਟ? ਕਿਉਂਕਿ ਇੱਕ ਸੁਭਾਅ ਸੀਗਾ ਮੇਰੇ ਕੈਰੈਕਟਰ ਦਾ ਜਿਹੜਾ ਮੈਨੂੰ ਲੱਗਿਆ ਯਾਰ ਵੀ ਮੈਂ ਇੱਦਾਂ ਪਹਿਲਾਂ ਹੁੰਦਾ ਸੀਗਾ। ਉਹ ਮੈਨੂੰ ਰੀਅਲਾਈਜੇਸ਼ਨ ਨਹੀਂ ਮਿਲੀ। ਮੈਂ ਕਿਹਾ ਯਾਰ ਵੀ ਮੈਂ ਜਦੋਂ ਇੱਦਾਂ ਹੁੰਦਾ ਸੀਗਾ, ਮਾਂ ਪਿਓ ਦਾ ਬੜਾ ਦੁੱਖ ਦਿਖਾਇਆ ਹੋਣਾ, ਰਾਈਟ? ਸੋ ਡੈਫੀਨੇਟਲੀ ਇਹ ਕੈਰੈਕਟਰ ਨੇ ਮੈਨੂੰ ਥੋੜ੍ਹਾ ਪਿੰਚ ਤਾਂ ਕੀਤਾ ਆਪਣੇ ਆਪ ਨੂੰ, ਜਦੋਂ ਮੈਨੂੰ ਮੇਰੀ ਔਕਾਤ ਦਿਖਾਈ ਗਈ ਹੈ ਨਾ ਵੀ ਮੈਂ ਕਿੱਦਾਂ ਦਾ ਹੁੰਦਾ ਸੀ। So definitely I think you know different concept ਦੇ ਨਾਲ ਨਾ ਮੈਂ ਕਦੇ ਇੱਦਾਂ ਦਾ ਸਿਨੇਮਾ ਕੀਤਾ ਵੀ ਨਹੀਂ ਸੀਗਾ। ਸੋ ਮੈਨੂੰ ਬਹੁਤ ਚੰਗਾ ਲੱਗਿਆ ਕੈਰੈਕਟਰ ਕਰਕੇ ਯਾਰ।
ਸੋ ਜੈਸਮਿਨ ਇਸ ਫਿਲਮ ਦਾ ਹਿੱਸਾ ਨੇ, ਹੈ ਨਾ? ਪੰਜਾਬੀ ਫਿਲਮ ਮੈਨੂੰ ਲੱਗਦਾ ਗਿੱਪੀ ਦੇ ਨਾਲ ਉਹਨਾਂ ਦੀ ਦੂਸਰੀ ਆ। ਸੋ ਤੁਹਾਡਾ ਐਕਸਪੀਰੀਅੰਸ ਹੋਇਆ ਜੈਸਮਿਨ ਦੇ ਨਾਲ ਸੈੱਟ ਤੇ, ਤੁਸੀਂ ਕੀ ਚੀਜ਼ਾਂ ਆਬਜ਼ਰਵ ਕੀਤੀਆਂ, ਕੀ ਦੇਖਿਆ ਕਿ ਉਹਦੇ 'ਚ ਚੇਂਜਸ ਆਏ ਆ, ਉਹਨੇ ਇੰਨਾ ਆਪਣੇ ਆਪ ਨੂੰ ਚੇਂਜ ਕੀਤਾ ਹੈ ਇੰਡਸਟਰੀ ਦੇ ਵਿੱਚ ਆ ਕੇ, ਹੈ ਨਾ? ਹਿੰਦੀ ਬੋਲਣ ਵਾਲੀ ਕੁੜੀ ਪੰਜਾਬੀ ਫਿਲਮਾਂ 'ਚ ਕੰਮ ਕਰ ਰਹੀ ਹੈ।
ਹਾਂਜੀ, ਪਰ ਇਹ ਹਿੰਦੀ ਫਿਲਮਾਂ ਵਾਲੀ ਇਹਨਾਂ ਦੀ ਹੈ ਨਹੀਂ ਅਪਰੋਚ ਉਹ। She is, ਹਾਂ, she is you know beautiful ਇਨਸਾਨ ਹੈ ਨਾ, she is good hearted, pure soul ਆ and she is hard working. ਹੁਣ ਸਾਡੀ ਬੱਸ ਦੀ ਜਰਨੀ ਆ, ਸੋ ਸਾਰੇ ਜਣੇ ਆਪਦੀ ਆਪਦੀ ਸੀਟਾਂ ਦੇ ਵਿੱਚ ਅਸੀਂ ਅੱਠ ਅੱਠ ਘੰਟੇ ਸ਼ੂਟ ਕਰੀ ਜਾਣਾ, ਬ੍ਰੇਕਸ ਲੈਣੀ। ਹੁਣ ਡਾਇਰੈਕਟਰ ਸਾਹਿਬ ਸਾਡੇ ਵੀ ਸਟ੍ਰਿਕਟ ਵੀ ਬਹੁਤ ਸੀਗੇ, ਗਿੱਪੀ ਬਾਈ। ਸੋ ਹੈ ਨਾ, ਨਾਲੇ ਉਹਨਾਂ ਦਾ ਕੀ ਹੈ ਨਾ ਵੀ ਹਰ ਇੱਕ ਦੇ ਨਾਲ ਚੁਲਬੁਲੇ ਹੈ ਨਾ ਮਾਹੌਲ ਦੇ ਨਾਲ ਮਿਲਣਾ, ਰਿਸਪੈਕਟ ਕਰਨੀ ਸਾਰਿਆਂ ਦੀ, ਕਿਸੇ ਨੂੰ ਹੈਲਪ ਆ ਹੈਲਪ ਕਰਨੀ। I think you know she has amazing amazing you know her personal journey ahead of her ਹੈ ਨਾ। ਉਹਨਾਂ ਨੂੰ ਬਹੁਤ you know ਰੱਬ ਕਾਮਯਾਬੀ ਦੇਵੇ, because ਇੱਦਾਂ ਦੇ you know characters ਜਾਂ ਇੱਦਾਂ ਦੇ ਐਕਟਰ, ਇੱਦਾਂ ਦੇ ਇਨਸਾਨ ਜ਼ਰੂਰੀ ਨੇ।
ਸੋ ਇਸ ਫਿਲਮ ਦੀ ਨਾ ਇੱਕ ਚੀਜ਼ ਬੜੀ ਖਾਸ ਹੈ ਕਿ ਆਪਾਂ ਹਮੇਸ਼ਾ ਦੇਖਦੇ ਹਾਂ ਨਾ ਕਿ ਸੈਟਸ ਤੇ ਜਿਹੜੇ ਜਿਹੜੇ ਕੈਰੈਕਟਰ ਦਾ ਸ਼ੂਟ ਹੈ, ਬਸ ਉਹੀ ਉਹੀ ਪਹੁੰਚਦਾ, ਪਰ ਇਹ ਫਿਲਮ ਪੂਰੀ ਦੀ ਪੂਰੀ ਮੈਨੂੰ ਲੱਗਦਾ ਕਾਸਟ ਨਾਲ ਹੀ ਰਹੀ ਹੈ ਪੂਰੀ ਫਿਲਮ ਦੀ ਸ਼ੂਟਿੰਗ ਦੇ ਦੌਰਾਨ।
ਹਾਂਜੀ, because ਦੇਖੋ ਨਾ, ਕਦੋਂ ਕੈਮਰਾ ਤੁਹਾਡਾ ਮੂਹਰੇ ਆ ਬੱਸ ਦੇ ਸੱਜੇ ਖੱਬੇ, ਕਦੇ ਕਦੇ ਹੈ ਨਾ ਗਿੱਪੀ ਬਾਈ ਦਾ ਸੀਨ ਆ ਜਾਂ ਇਹਨਾਂ ਦਾ ਸੀਨ ਆ, ਮੇਰਾ ਜ਼ੀਰੋ ਡਾਇਲੋਗ ਆ ਇੱਕ ਦਿਨ 'ਚ ਜਾਂ ਤਿੰਨ ਦਿਨਾਂ ਦਾ ਹੈ ਨਾ, ਬਸ ਉੱਦਾਂ ਹੀ ਆਪਾਂ ਬੈਠੇ ਰਹਿਣਾ ਵਾ ਹੈ ਨਾ, ਬੱਸ ਹਿਲਦੀ ਆ ਥੋੜ੍ਹਾ ਜਿਹਾ ਹਿੱਲੀ ਚੱਲੋ ਜਾਂ ਇੱਧਰ ਹੈ ਨਾ ਪਰਿਵਾਰ ਨਾਲ ਗੱਲਾਂ ਕਰੋ। ਸੋ ਡੈਫੀਨੇਟਲੀ ਮੈਨੂੰ ਲੱਗਦਾ ਕੋਈ ਹੈ ਹੀ ਨਹੀਂ ਸੀਗਾ ਬੰਦਾ ਜਿਹੜਾ ਵੀ ਕਹਿ ਦੇਵੇ ਯਾਰ ਵੀ ਮੈਂ ਬੱਸ 'ਚੋਂ ਅੱਜ ਨਹੀਂ ਅੱਜ ਨਹੀਂ ਸ਼ੂਟ 'ਤੇ ਆ ਸਕਦਾ। ਉਦੋਂ ਸ਼ੂਟ ਹੀ ਨਹੀਂ ਹੋਣਾ ਤੁਹਾਡਾ, ਹੋ ਹੀ ਨਹੀਂ ਸਕਦਾ। ਕੋਈ ਪਤਾ ਨਹੀਂ ਹੈਗਾ ਵੀ ਕਿੱਧਰੋਂ ਐਂਗਲ ਚੇਂਜ ਹੋ ਜਾਵੇ, ਲਾਈਟਿੰਗ ਸ਼ਿਫਟ ਹੋ ਜਾਵੇ। ਸੋ ਸਾਰੇ ਜਾਣੇ ਪੇਸ਼ੈਂਟਲੀ ਪਰ ਇੰਜੋਏ ਬਹੁਤ ਕੀਤਾ। ਜਿਵੇਂ ਹੁਣ ਘੁ- ਘੁੱਗੀ ਭਾਜੀ ਆ ਹੈ ਨਾ, ਨਿਰਮਲ ਰਿਸ਼ੀ ਮੈਡਮ ਆ, ਉਹਨਾਂ ਦੇ ਲਾਈਫ ਦੇ ਐਕਸਪੀਰੀਅੰਸਸ, ਉਹਨਾਂ ਦੀ ਲਾਈਫ ਦੀ ਸਿੱਖਿਆ ਜਦੋਂ ਤੁਹਾਨੂੰ ਤੁਹਾਡੇ ਨਾਲ ਸਟੋਰੀਆਂ ਸ਼ੇਅਰ ਕਰਦੇ ਨੇ, ਪਰਸਨਲ ਸਟੋਰੀਜ਼ ਹੋ ਗਈਆਂ, ਮੈਨੂੰ ਤਾਂ ਬਹੁਤ ਚੰਗਾ ਲੱਗਿਆ ਇੱਦਾਂ ਦੀ ਜਰਨੀ ਵਾਲੀ ਫਿਲਮ ਕਰਕੇ, ਕਿਉਂਕਿ ਇੰਨਾ ਸ਼ਾਂਤ ਮੈਂ ਕਦੇ ਬੈਠਾ ਨਹੀਂ ਗਾ। ਅਤੇ ਨਾਲੇ ਹੁਣ ਇੱਦਾਂ you know ਸਾਰੇ ਪੇਸ਼ੈਂਸ, ਪੇਸ਼ੈਂਸ, ਯੈਸ, ਸਬਰ, ਹਾਂ, just sit down and shut up and listen.
ਪੇਸ਼ੈਂਸ, ਪੇਸ਼ੈਂਸ, ਹਾਏ, ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਹੈ ਨਾ?
ਹਾਂ,
ਨਹੀਂ, ਵੈਸੇ ਪੇਸ਼ੈਂਸ ਬਹੁਤ ਜ਼ਰੂਰੀ ਹੈ ਜ਼ਿੰਦਗੀ, ਜਿਹੜੇ ਅੱਜ ਦੇ ਯੰਗਸਟਰਸ ਦੇ ਵਿੱਚ, ਸਾਡੇ ਵਿੱਚ ਵੀ ਖਤਮ ਹੈ।
ਉਹ ਹੰਡਰਡ ਪਰਸੈਂਟ ਮੇਰੇ 'ਚ ਤਾਂ ਮਰਿਆ ਹੋਇਆ ਸੀਗਾ, ਅੱਜ ਵੀ ਹਾਲੇ ਹਾਲੇ ਥੋੜ੍ਹਾ ਜਿਹਾ ਪੇਸ਼ੈਂਸ ਨੂੰ ਜਗਾ ਰਿਹਾ ਵਾਂ ਵੀ ਥੋੜ੍ਹਾ ਜਿਹਾ ਆ ਜਾ, ਕਿ you know ਆਪਣੀ ਲਾਈਫ ਇੰਨੀ ਫਾਸਟ ਹੋ ਗਈ ਆ। ਥੋੜ੍ਹਾ ਚਿਰ ਹੁਣ you know ਮੈਂ ਥੋੜ੍ਹਾ ਚਿਰ ਬਹਿ ਜਾਵਾਂ ਜਾਂ ਮੈਂ ਇੰਨਾ ਪੰਕਚੁਅਲ ਹਾਂ ਵੀ ਮੈਂ ਥੋੜ੍ਹਾ ਕੋਈ ਲੇਟ ਹੋ ਜਾਵੇ, ਮੇਰਾ ਪੇਸ਼ੈਂਸ ਹਿੱਲ ਜਾਂਦਾ। ਸੋ ਉਹੀ ਹੈ ਨਾ, ਫਿਰ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ। ਹੁਣ ਮੈਂ ਵੀ ਇਹੀ ਚੀਜ਼ ਸਿੱਖ ਰਿਹਾ ਵਾਂ ਵੀ ਸਬਰ ਅਤੇ ਸ਼ਾਂਤੀ ਦੇ ਨਾਲ ਹੀ ਕੰਮ ਹੁੰਦੇ ਆ। ਪੇਸ਼ੈਂਸ ਦੇ ਨਾਲ ਕੀ ਹੈ ਨਾ ਵੀ ਨਾ ਪੇਸ਼ੈਂਸ ਹੋਣ ਤੱਕ ਇਹੀ ਹੁੰਦਾ ਵੀ ਬੰਦਾ ਦਿਮਾਗੀ ਤੌਰ 'ਤੇ ਥੋੜ੍ਹਾ ਜਿਹਾ ਹਿੱਲ ਜਾਂਦਾ, you know stress ਯੇ ਉਹ ਚੀਜ਼ਾਂ ਆ ਜਾਂਦੀਆਂ ਨੇ। ਸੋ ਆਪਦਾ ਰਿਲੈਕਸ ਹੋ ਕੇ ਬਸ ਸਬਰ ਨਾਲ ਕੰਮ ਕਰੋ।
ਕੀ ਬਾਤ ਹੈ। ਸੋ Jaggi, ਜਾਂਦੇ ਜਾਂਦੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਫੈਨਸ ਨੂੰ Ardaas ਦੀ, ਜਿਹੜੇ ਲੋਕ ਵੇਟ ਕਰ ਰਹੇ ਆ?
ਹਾਂਜੀ, ਮੇਰੇ ਤਾਂ ਇਹੀ ਅਪੀਲ ਆ ਜੀ, ਤੇਰ੍ਹਾਂ ਸਤੰਬਰ ਨੂੰ ਫਿਲਮ ਦੇਖਣ ਜਾਓ, ਪਰਿਵਾਰ ਦੇ ਨਾਲ ਜਾਓ, ਜਵਾਕਾਂ ਨੂੰ ਲੈ ਕੇ ਜਾਓ। ਬਿਊਟੀਫੁਲ ਸਿਨੇਮਾ ਵਾ, ਬਿਊਟੀਫੁਲ ਸਿੱਖਣ ਦੀ ਚੀਜ਼ ਸਟੋਰੀ ਦੇ ਵਿੱਚ ਤੁਹਾਨੂੰ ਮਿਲੂਗੀ, ਹੰਡਰਡ ਪਰਸੈਂਟ ਹੈ ਜੀ। ਅਤੇ ਬਸ ਮਿਲ ਮਿਲਦੇ ਹਾਂ ਸਤੰਬਰ ਤੇਰ੍ਹਾਂ ਨੂੰ ਸਿਨੇਮਿਆਂ ਦੇ ਵਿੱਚ।
Thank you. ਸੋ ਇਹ ਸੀ ਜੀ ਮੇਰੇ ਨਾਲ Jaggi, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। Ardaas ਫਿਲਮ ਲੈ ਕੇ ਜਲਦ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਵਾਲੇ ਨੇ, ਤੁਸੀਂ ਵੀ ਜ਼ਰੂਰ ਪਹੁੰਚਣਾ ਤੇ ਫਿਲਮ ਨੂੰ ਦੇਖਣਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।